ਨਿਰਭੈ ਬਾਈ, ਕੀ ਹਾਲ ਚਾਲ ਆ?
ਠੀਕ ਠਾਕ ਜਨਾਬ, ਤੂੰ ਦੱਸ।
ਹੋਰ ਕਿਵੇਂ ਆ?
ਠੀਕ ਠਾਕ।
ਦੇਖ ਫਾਰਮ ਬਾਰੇ ਜਾਣਕਾਰੀ, ਕਿਵੇਂ ਆਇਆ ਇਹ?
ਇਹ ਫਾਰਮਟਰੈਕ ਆਪਣੇ ਰਿਸ਼ਤੇਦਾਰਾਂ ਦਾ ਹੀ ਆ।
ਠੀਕ ਆ।
ਇਹਨੂੰ ਧੂਏ ਦੀ ਦਿੱਕਤ ਸੀਗੀ, ਧੂੰਆਂ ਬਹੁਤ ਮਾਰਦਾ ਸੀਗਾ ਤੇ ਖਚਾਈ ਵੀ ਹੈ ਨਹੀਂ ਸੀਗੀ, ਤੇ ਇਹਦਾ ਆਪਾਂ ਪੰਪ ਕਰਾਉਣਾ, ਬਾਕੀ ਇਹਦੀ ਕਰਤੀ ਆ ਸਾਰੀ ਸਰਵਿਸ ਵਗੈਰਾ।
ਠੀਕ ਆ, ਠੀਕ ਹੈ। ਠੀਕ ਹੈ।
ਇਹਦੇ ਇੱਕ ਤਾਂ ਉਹਨਾਂ ਨੇ ਥਰਮੋਸ ਵਾਲ ਹੈ ਨਹੀਂ ਸੀਗਾ, ਤੇਲ ਤੂਲ ਟਰਬੋ ਬਹੁਤ ਚੱਕਦੀ ਰਹੀ, ਇਹਦੇ ਏਅਰ ਕੂਲਰ ਬੰਦ ਸੀ ਸਾਰਾ ਤੇਲ ਨਾਲ, ਉਹ ਵੀ ਸਾਫ਼ ਕਰਤਾ, ਟਰਬੋ ਟਰਬੋ ਸਾਫ਼ ਕਰਤੀ, ਹੁਣ ਕੱਲਾ ਪੰਪ।
ਅੱਛਾ। ਠੀਕ ਹੈ, ਠੀਕ ਹੈ। ਨਹੀਂ, ਥਰਮੋਸ ਵਾਲ ਦਾ ਕੰਮ ਕੀ ਹੁੰਦਾ?
ਇਹ ਟਰੈਕਟਰ ਦਾ ਟੈਂਪਰੇਚਰ ਮੇਨਟੇਨ ਰੱਖਣਾ, ਨਾ ਘੱਟ ਨਾ ਵੱਧ।
ਅੱਛਾ।
ਘੱਟ ਨਹੀਂ ਕਰਦਾ ਹੁੰਦਾ, ਜਾਣੀ ਕਿ ਓਨਾ ਟਾਈਮ ਪਾਣੀ ਨਹੀਂ ਜਾਣ ਦਿੰਦਾ ਹੁੰਦਾ ਥਰਮੋਸ ਵਾਲ।
ਅੱਛਾ।
ਇਸ ਜਗ੍ਹਾ ਤੇ ਹੁੰਦਾ, ਇਹਨੇ ਪਾਣੀ ਓਨਾ ਟਾਈਮ ਗੇੜਾ ਨਹੀਂ ਪਾਉਣ ਦੇਣਾ ਹੁੰਦਾ। ਛੋਟੀ ਜਿਹੀ ਮੋਰੀ ਹੁੰਦੀ ਆ, ਥੋੜਾ ਜਿਹਾ ਪਾਣੀ ਆਈ ਜਾਂਦਾ ਰਹਿੰਦਾ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ।
ਪ੍ਰੋਪਰ ਉਦੋਂ ਖੁੱਲਣਾ ਜਦੋਂ ਇਹ ਸੱਤਰ ਤੋਂ ਅੱਸੀ ਦੇ ਵਿੱਚ ਜਾ ਵੜਿਆ।
ਠੀਕ ਹੈ।
ਉਹ ਨਾ ਹੋਣ ਕਰਕੇ ਇਹ ਸਵੇਰ ਸਵੇਰ ਜਦੋਂ ਇਹਦਾ ਸਾਰੀ ਦਿਹਾੜੀ ਠੰਡਾ ਰਹਿੰਦਾ ਸੀਗਾ, ਇਹਦੇ ਹੈੱਡ 'ਚ ਤੇਲ ਵਾਲਾ ਆਈ ਜਾਂਦਾ, ਹੈੱਡ 'ਚੋਂ ਥੱਲੇ ਗੈਲਰੀਆਂ ਥਾਣੀ ਜਾਣਾ ਹੁੰਦਾ, ਉੱਤੇ ਤਾਂ ਪ੍ਰੈਸ਼ਰ ਨਾ ਆ ਗਿਆ, ਥੱਲੇ ਉਹਨੇ ਆਪਦੀ ਮਰਜ਼ੀ ਨਾਲ ਜਾਣਾ।
ਠੀਕ ਹੈ। ਹੂੰ ਹੂੰ ਤੇ ਤਾਂ ਆ ਗਿਆ। ਹਾਂ।
ਜਦੋਂ ਇਹ ਤੇਲ ਇੰਨਾ ਸੰਘਣਾ ਹੁੰਦਾ, ਇਹ ਥੱਲੇ ਨਹੀਂ ਜਾਂਦਾ, ਵਾਲਾਂ ਥਾਣੀ ਦੀ ਸਲਾਂਸਰ 'ਚ ਆ ਜਾਂਦਾ, ਸਲਾਂਸਰ ਥਾਣੀ ਦੀ ਟਰਬੋ ਚਾੜਨ, ਟਰਬੋ 'ਚੋਂ ਏਅਰ ਕੂਲਰ 'ਚ ਜਾ ਵੜਦਾ।
ਟਰਬੋ ਚ। ਹੂੰ।
ਇਹਦੇ ਕਰਕੇ ਇਹ ਸਾਰਾ ਭਰਿਆ ਪਿਆ ਸੀ ਘੱਟੇ ਨਾਲ, ਇਸ ਕਰਕੇ ਪਹਿਲਾਂ ਇਹਦੀ ਸਰਵਿਸ ਕੀਤੀ ਆ ਤੇ ਹੁਣ ਇਹਦੇ ਪੰਪ ਨੂੰ ਕਰਾਵਾਂਗੇ ਸੈੱਟ।
ਠੀਕ ਹੈ। ਠੀਕ ਹੈ, ਠੀਕ ਹੈ। ਹੂੰ।
ਇੱਕ ਜਿਹੜੇ ਬੰਦੇ ਕੋਲੇ ਜਾਂਦੇ ਸੀ, ਉਹ ਬੰਦੇ ਨੇ ਇਹ ਤੇ ਸਾਰਾ ਕੁਝ ਹੀ ਗਲਤ ਕਰਤਾ।
ਅੱਛਾ।
ਇਹ ਆਮ ਸਾਰੇ ਟਰੈਕਟਰ ਵਿੱਚੋਂ ਤੇਲ ਲੈਂਦੇ ਹੁੰਦੇ ਆ,
ਹੂੰ।
ਇਹ ਵਿੱਚੋਂ ਤੇਲ ਲੈਣਾ ਹੁੰਦਾ, ਕਰੈਂਕ ਤੋਂ ਸਿੱਧਾ ਵਿੱਚ ਡਿੱਗੀ ਜਾਂਦਾ।
ਹਾਂ, ਵਿੱਚੋਂ ਲੈਂਦੇ ਆ ਹੁਣ ਸਾਰੇ ਟਰੈਕਟਰ।
ਉਹ ਬੰਦੇ ਨੇ ਉਹ ਕਨੈਕਸ਼ਨ ਕੱਟਤਾ, ਅੱਡ ਤੋਂ ਕਰਤਾ ਸੀ ਜਿਹਦੇ ਕੋਲੇ ਪਹਿਲਾਂ ਜਾਂਦੇ ਸੀ।
ਹੂੰ। ਠੀਕ ਹੈ।
ਤੇ ਇਹ ਇਹ ਕੰਪਨੀ ਨੇ ਸਮੇਂ ਤੋਂ ਪਹਿਲਾਂ ਜ਼ਿਆਦਾ ਚੀਜ਼ਾਂ ਦੇ ਦਿੱਤੀਆਂ।
ਇਹ ਟਰੈਕਟਰ 'ਚ। ਠੀਕ ਹੈ, ਠੀਕ ਹੈ।
ਇਹ ਮੇਰੇ ਹਿਸਾਬ ਨਾਲ ਕਿਹੜਾ ਮਾਡਲ, ਚੌਦਾਂ ਪੰਦਰਾਂ ਮਾਡਲ ਹੋਊ, ਉਦੋਂ ਹੀ ਐਮਪੀਸੀ ਯੂਨਿਟ ਆਇਆ ਇਹਦੇ ਵਿੱਚ।
ਹੂੰ। ਨਹੀਂ, ਜਿਹੜਾ ਐਮਪੀਸੀ ਯੂਨਿਟ ਆ, ਇਹਦਾ ਕੰਮ ਕੀ ਹੁੰਦਾ?
ਹਾਂ, ਐਮਪੀਸੀ ਯੂਨਿਟ ਨੇ ਆਪਣੇ ਕੰਮ ਦੇ ਹਿਸਾਬ ਨਾਲ ਤੇਲ ਵਧਾ ਦੇਣਾ ਹੁੰਦਾ ਆਟੋਮੈਟਿਕ।
ਆਟੋਮੈਟਿਕ।
ਜਦੋਂ ਆਪਾਂ ਪੰਦਰਾਂ ਸੌ ਆਰਪੀਐਮ ਕਰਤੀ ਇਹਦੀ, ਟਰੈਕਟਰ ਲੋਡ ਲਊਗਾ।
ਹਾਂ।
ਇਹਦੀ ਜਿਹੜੀ ਤੇਲ ਵਧਾਉਣ ਵਾਲੀ ਸ਼ਾਫਟ ਹੁੰਦੀ ਆ ਜਾਂ ਕੁਛ ਕਹਿ ਲਓ ਰੈਕ ਹੁੰਦਾ ਜਿਹੜਾ, ਉਹ ਆਟੋਮੈਟਿਕ ਮੇਨਟੇਨ ਹੋਣਾ ਹੁੰਦਾ।
ਠੀਕ ਹੈ, ਠੀਕ ਹੈ। ਹਾਂ ਹਾਂ।
ਇਹ ਇਹਦੇ ਜਿਹੜੀ ਆਪਣੀ ਟਰਬੋ ਵਾਲੀ ਪਾਈਪ ਆ ਜਿਹੜੀ ਹੈੱਡ ਨੂੰ ਆਉਂਦੀ ਆ, ਉੱਥੋਂ ਲੱਗੀ ਹੁੰਦੀ ਆ।
ਹੂੰ ਹੂੰ ਹੂੰ। ਹਾਂ।
ਕੋਈ ਇੱਥੋਂ ਲਾ ਆਉਂਦਾ, ਕੋਈ ਇੱਥੋਂ ਲਾ ਆਉਂਦਾ, ਕੋਈ ਇੱਥੋਂ ਲਾ ਆਉਂਦਾ।
ਠੀਕ ਹੈ।
ਇਹ ਟਰੱਕਾਂ 'ਚ ਆਉਂਦੀ ਸੀ ਪਹਿਲਾਂ, ਟਰੱਕਾਂ 'ਚ ਤਾਂ ਮੈਂ ਬਾਨਵੇਂ ਤਰਾਨਵੇਂ ਮਾਡਲ ਟਰੱਕ ਦੇ ਹੀ ਵੇਖੀ ਆ।
ਠੀਕ ਹੈ, ਠੀਕ ਹੈ। ਠੀਕ ਹੈ। ਮੈਨੂੰ ਤਾਂ ਅੱਜ ਕੱਲ੍ਹ ਵੀ ਲੋਕ ਲਾਉਂਦੇ ਹਨਾ ਚੀਜ਼, ਹੁਣ ਲਾਉਣ ਲੱਗ ਗਿਆ ਨਾ, ਪੂਰੇ ਟ੍ਰੈਂਡ ਚ ਆ ਗਈ।
ਇਹ ਤਾਂ ਫੁੱਲ ਟ੍ਰੈਂਡ ਆ, ਫੁੱਲ ਟ੍ਰੈਂਡ ਆ।
ਇਹਨਾਂ ਨੇ ਪਹਿਲਾਂ ਹੀ ਕਰਤੀ ਕਿ ਨਹੀਂ ਚੀਜ਼ ਇਹ?
ਹਾਂ ਹਾਂ, ਕੰਮ ਬਹੁਤ ਕੀਤੇ ਸੀ ਇਹਦੇ, ਪਰ ਸਫਾਈ ਨਾਲ ਨਹੀਂ ਕੀਤੇ, ਜੇ ਜਾਣੀ ਕਿ ਉਹ ਉਸੇ ਸ਼ੇਪ 'ਚ ਹੀ ਦਬੜੂ ਘੁਸੜੂ ਕੀਤਾ।
ਠੀਕ ਆ। ਠੀਕ ਹੈ। ਹੂੰ ਹੂੰ।
ਇਹ ਜਸ਼ਨ ਹੀ ਉਹ ਅੱਕੀ ਜਾਂਦਾ ਰਹਿੰਦਾ ਵੀ ਆਹ ਚਾਚਾ ਕੀ ਕਰ ਗਏ, ਕਿੰਨਾ ਗੰਦ ਪਾਇਆ, ਕਿੰਨੇ ਨਟ ਨੂਟ, ਕਿੰਨਾ ਕੁਛ ਕਰਦਾ।
ਆ ਸਹੀ ਗੱਲ ਆ, ਬਾਹਲਾ ਮਲਕੜ ਦਾ ਵੀ ਇਹ ਮਾਰਿਆ ਪਿਆ ਇੱਕੋ ਥਾਂ ਤੇ, ਵੀ ਸਫਾਈ ਨਾਲ ਨਹੀਂ ਕੰਮ ਕੀਤਾ ਗਿਆ।
ਹਾਂ, ਸਫਾਈ ਨਾਲ ਨਹੀਂ ਕੰਮ ਕੀਤਾ ਗਾ।
ਹਾਂ।
ਹਾਂ, ਹੋਰ ਬਾਕੀ ਇਹ ਜਦੋਂ ਬਣ ਗਿਆ ਤੈਨੂੰ ਇਹ ਕੱਲ ਨੂੰ ਨਹੀਂ, ਅੱਜ ਕਿੰਨੀ ਤਰੀਕ ਆ?
ਅੱਜ ਹੋ ਗਈ ਉੱਨੀ।
ਚੌਵੀ ਪੱਚੀ ਤਰੀਕ ਨੂੰ
ਇਹ ਕੋਕਾ ਬਣ ਜੂ ਹੈ।
ਇੱਕ ਤੈਨੂੰ ਹੋਰ ਦੱਸਦਾ ਇਹਦੇ ਬਾਰੇ ਗੱਲ। ਆਵੇ ਜਿੰਨੇ ਨਾਟਕਾਂ ਵਾਲੇ ਇੰਜਣ ਆਉਂਦੇ ਆ, ਚਾਹੇ ਉਹ ਕਹਿ ਲਾ ਪ੍ਰੀਤ ਚ, ਚਾਹੇ ਉਹ ਸਟੈਂਡਰਡ ਚ, ਚਾਹੇ ਜੀ ਚ ਮਰਜੀ, ਉਹਨਾਂ ਨੇ ਆਹ ਈ ਜੀ ਆਰ ਦਿੱਤਾ ਸੀਗਾ।
ਹਾਂ। ਹੂੰ ਹੂੰ। ਹੂੰ।
ਜੌਂਡੀਅਰ ਨੇ ਤੇ ਹਾਲੈਂਡ ਨੇ ਇਹ ਚ ਦੇਤਾ।
ਠੀਕ ਹੈ।
ਇਹਨਾਂ ਨੇ ਫੇਰ ਮਾੜਾ ਮੋਟਾ ਕੰਮ ਕੀਤਾ, ਫਾਰਮਟਰੈਕ ਨੇ ਜਮਾਂ ਹੀ ਨਹੀਂ ਕੀਤਾ।
ਹੂੰ ਹੂੰ।
ਇੱਧਰ ਵਿਖਾਉਣਾ ਤੈਨੂੰ ਮੁੰਡਿਆ। ਇਹਨਾਂ ਨੇ ਸਿੱਧੀ ਸਲਾਂਸਰ ਤੋਂ ਸਿੱਧੀ ਪਾਈਪ ਚੱਕ ਕੇ ਉਧਰ ਸਿੱਟਤੀ।
ਆ ਸਨ ਸ਼ਾਹੀ ਨੇ ਕੋਕਲਾ ਪੈ ਵੀ ਆ ਹਨਾ।
ਸਨ ਚ ਕੋਈ ਆਹ ਪੱਤੀ ਲਾਈ ਆ ਵੀ ਇਹ ਠਾਰ ਦਿਆ ਕਰੂਗੀ ਇਹਨੂੰ।
ਨਹੀਂ ਇਹਨੇ ਮੈਂ ਕੀ ਕਰਨਾ। ਨਹੀਂ ਨਹੀਂ, ਮੇਰਾ ਖੜੀਆਂ ਪੱਤੀਆਂ ਕੋ ਕਰਨਗੀਆਂ ਪੁੱਛਣ ਵਾਲਾ।
ਨਹੀਂ, ਆਹ ਲਾਈ ਉਹਨਾਂ ਨੇ ਅਲਮੂਨੀਅਮ ਦੀ ਵੀ ਇਹ ਹਵਾ ਨਾਲ ਠੰਡੀ ਹੋ ਜਾ ਕਰੂਗੀ, ਉਹ ਪਾਈਪ ਨੂੰ ਠੰਡੀ ਕਰ ਦਿਆ ਕਰੂ।
ਹਾਂ। ਨਹੀਂ ਨਹੀਂ, ਇਹ ਤਾਂ ਅੱਗ ਤਾਂ ਵਰੀ ਜਾਂਦੀ ਹੁੰਦੀ, ਇਹਨੇ ਕੀ ਕਰਨਾ, ਉਦੋਂ ਦੁੱਗਣਾ ਤੱਤਾ ਹੋਣਾ ਕੰਮ ਹਨਾ।
ਹਾਂ, ਇਹ ਇਹ- ਇੱਥੇ ਹੀ ਪਤਾ ਲੱਗ ਜਾਂਦਾ ਵੀ ਇਹ ਕੰਪਨੀ ਨੇ ਮਜਬੂਰੀ ਕਾਰਨ ਕੀਤਾ ਤਾਂ ਵਾਧਾ ਸੀ, ਪਰ ਉਹਨਾਂ ਕੰਮ ਨਹੀਂ।
ਹੂੰ ਹੂੰ। ਤਾਂ ਸਹੀ ਗੱਲ ਆ, ਕੁਝ ਹੋਵੇ ਵੀ ਬਸ ਇਧਰੋਂ ਪੈਪ ਤੇ ਸਿੱਧਾ ਇੱਧਰ ਲਾਤਾ, ਇਹ ਗੱਲ ਗਈ ਕਿੱਧਰ।
ਹੂੰ, ਸਿੱਧਾ ਲਾ। ਹੋਰ ਕਿਵੇਂ ਆ, ਸੈੱਟ ਸਾਟ?
ਹੂੰ, ਬਹੁਤ ਵਧੀਆ।
ਕੋਈ ਨਾ, ਬਣਾਇਆ ਕਰਾਂਗੇ ਵੀਡੀਓ। ਅੱਜ ਮੈਂ ਕੰਮ ਹੀ ਸੀਗਾ। ਹੋਰ ਕੋਈ ਚਾਹ ਪਾਣੀ ਸੇਵਾ ਪੀਨੇ ਆ ਚਾਹ ਪਾਣੀ।
ਬਸ ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ ਕਰ ਦਈਏ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ। ਪੇਜ ਨੂੰ ਆਪਣੇ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਬਾਈ ਦਾ ਭੈਣ ਨੂੰ ਵੀ ਫੋਲੋ ਕਰੋ।